ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭ੍ਰਿਸ਼ਟ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜਾ ਅੰਤਰਰਾਸ਼ਟਰੀ ਮਜ਼ਦੂਰ ਦਿਹਾੜਾ ਉਹ ਮਨਾ ਰਹੇ ਆ, ਉਹਨਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਕੱਤਰ ਹੋਏ ਆ। ਜਿਸ ਤਰ੍ਹਾਂ ਵੱਖ-ਵੱਖ ਧਰਮਾਂ ਦੇ ਅੰਦਰ ਕੋਈ ਉਹਨਾਂ ਦੇ ਇਤਿਹਾਸਕ
ਕ੍ਰਿਸ਼ਨ ਸਿੰਘ ਔਲਖ, ਸੂਬਾ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ। ਅੱਜ ਅਸੀਂ ਜੋ ਪੰਜਾਬ ਨੇ ਫੈਸਲਾ ਕੀਤਾ ਕਿ ਮਈ ਦਿਹਾੜਾ ਮਨਾਉਣ ਦਾ, ਉਹਦੇ ਤਹਿਤ ਅੱਜ ਅਸੀਂ ਇੱਥੇ ਸਬ ਡਿਵੀਜ਼ਨ ਹਰਸ਼ਾ ਛੀਨਾ ਵਿਖੇ ਸਰਕਲ ਪੱਧਰ ਤੇ ਮਈ ਦਿਵਸ ਮਨਾ ਰਹੇ ਹਾਂ। ਤੇ ਉਹ ਮਈ ਦਿਵਸ ਜਿਹੜਾ ਜੋ ਪਿਛਲੇ ਸਾਡੇ ਵੱਡ ਵਡੇਰਿਆਂ ਨੇ ਪ੍ਰਾਪਤੀਆਂ ਕੀਤੀਆਂ ਸੀ ਅਠਾਰਾਂ ਸੌ ਛਿਆਸੀ ਦੇ ਅੰਦਰ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ, ਕਿ ਉਦੋਂ ਬੰਧੂਆ ਮਜ਼ਦੂਰਾਂ ਵਾਂਗੂ ਉਹਨਾਂ ਲੋਕਾਂ ਕੋਲੋਂ ਕੰਮ ਲਿਆ ਜਾਂਦਾ ਸੀ। ਉਹਨਾਂ ਨੇ ਫਿਰ ਇੱਕ ਤੈਅ ਕੀਤਾ, ਸੋਚਿਆ, ਜਦੋਂ ਉਹਨਾਂ ਮਜ਼ਦੂਰਾਂ ਨੇ, ਬੁੱਧੀਜੀਵੀਆਂ ਨੇ ਇਸ ਗੱਲ ਦੀ ਵਿਚਾਰ ਕੀਤੀ, ਫਿਰ ਉਹਨਾਂ ਨੇ ਇੱਕ ਪ੍ਰਸਤਾਵ ਰੱਖਿਆ ਸਰਕਾਰ ਦੇ ਅੱਗੇ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚੋਂ ਅੱਠ ਘੰਟੇ ਕੰਮ ਕਰਾਂਗੇ, ਅੱਠ ਘੰਟੇ ਸਾਨੂੰ ਅਗਲੇ ਦਿਨ ਕੰਮ ਕਰਨ ਵਾਸਤੇ ਸਰੀਰ ਨੂੰ ਰੈਸਟ ਦੀ ਲੋੜ ਆ, ਅੱਠ ਘੰਟੇ ਵਾਸਤੇ ਅਸੀਂ ਸਮਾਜ ਵਾਸਤੇ, ਆਪਣੇ ਪਰਿਵਾਰ ਵਾਸਤੇ। ਉਹਨਾਂ ਨੇ ਚੌਵੀ ਘੰਟਿਆਂ ਦੀ ਵੰਡ ਕਰਕੇ ਸਰਕਾਰ ਨੂੰ ਪੇਸ਼ ਕੀਤੀ, ਪਰ ਸਰਕਾਰ ਕਾਰਪੋਰੇਟ ਪੱਖੀ, ਉਹ ਸਰਕਾਰ ਇਸ ਨੂੰ ਲਾਗੂ ਕਰਨ ਲਈ ਜਿਹੜੀ ਮੁਨਕਰ ਸੀ ਤੇ ਉੱਥੇ ਲੰਮਾ ਸੰਘਰਸ਼ ਲੜਿਆ ਉੱਥੋਂ ਦੇ ਮਜ਼ਦੂਰਾਂ ਨੇ। ਉਹ ਮਜ਼ਦੂਰ ਇਕੱਲੇ ਇਹ ਨਹੀਂ ਕਿ ਜਿਹੜੇ ਕੋਈ ਦਿਹਾੜੀ ਕਰਨ ਵਾਲੇ ਆ, ਉਹ ਮਜ਼ਦੂਰ ਮੁਲਾਜ਼ਮ ਵੀ ਮਜ਼ਦੂਰ ਆ, ਜਿਹੜਾ ਹੱਥੀਂ ਕਿਰਤ ਕਰਨ ਵਾਲਾ ਵਾ, ਉਹ ਫੈਕਟਰੀ ਦੇ ਅੰਦਰ ਕੰਮ ਕਰਨ ਵਾਲਾ ਵੀ ਮਜ਼ਦੂਰ ਆ। ਉਹਨਾਂ ਨੇ ਫਿਰ ਉਹਦੇ ਖਿਲਾਫ ਜਿਹੜਾ ਇੱਕ ਲੰਮਾ ਸੰਘਰਸ਼ ਲੜਿਆ ਤੇ ਅਠਾਰਾਂ ਸੌ ਨੱਬੇ ਦੇ ਅੰਦਰ ਉਹਨਾਂ ਨੇ ਪ੍ਰਾਪਤੀ ਕੀਤੀ ਆਪਣੀਆਂ ਜਾਨਾਂ ਕੁਰਬਾਨ ਕਰਕੇ ਤੇ ਕੰਮ ਦਿਹਾੜੀ ਅੱਠ ਘੰਟੇ ਲਾਗੂ ਕਰਾਈ। ਤੇ ਅੱਜ ਅਸੀਂ ਉਸ ਸਮੇਂ 'ਚ ਇਹ ਦਿਹਾੜਾ ਮਨਾ ਰਹੇ ਹਾਂ ਜਦੋਂ ਸਾਡੀਆਂ ਸਰਕਾਰਾਂ ਨੇ ਫਿਰ ਸਾਡੇ ਤੇ ਉਹ ਹੱਲਾ ਵਿੱਢਿਆ। ਸਾਡੀ ਜਿਹੜੀ ਕੰਮ ਦਿਹਾੜੀ ਆ ਅੱਠ ਘੰਟੇ ਤੋਂ ਵਧਾ ਕੇ ਬਾਰਾਂ ਘੰਟੇ ਕਰਨ ਦਾ ਜਿਹੜਾ ਫੈਸਲਾ ਕਰਤਾ ਸਰਕਾਰ ਨੇ। ਜਦੋਂ ਸਰਕਾਰ ਨੇ ਲਿਆ ਬਣਾਏ ਖੇਤੀ ਕਾਨੂੰਨ, ਉਦੋਂ ਨਾਲ ਦੀ ਨਾਲ ਇਹ ਕਾਨੂੰਨ ਵੀ ਲੈ ਕੇ ਆਂਦੇ ਆ, ਲੇਬਰ ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ ਆ, ਕੰਮ ਦਿਹਾੜੀ ਦੇ ਵਿੱਚ ਤਬਦੀਲੀ ਕੀਤੀ ਆ। ਇਸ ਕਰਕੇ ਉਹ ਹੱਲਾ ਜਿਹੜਾ ਸਾਮਰਾਜੀ ਹੱਲਾ, ਇਹਨੂੰ ਅਸੀਂ ਸਮਝਦੇ ਹਾਂ ਕਿ ਡਬਲਯੂ ਟੀ ਓ ਦੇ ਵਰਲਡ ਬੈਂਕ ਦੇ I M F ਦੇ ਇਸ਼ਾਰੇ ਤੇ ਸਰਕਾਰ ਦੀ ਬਾਂਹ ਨੂੰ ਮਰੋੜਾ ਚਾੜ੍ਹ ਕੇ ਉਹ ਜਿਹੜੀਆਂ ਸਾਮਰਾਜੀ ਜਿਹੜੀਆਂ ਵਿੱਤੀ ਸੰਸਥਾਵਾਂ ਉਹ ਸਾਡੇ ਤੇ ਉਹ ਨੀਤੀਆਂ ਲਾਗੂ ਕਰ ਰਹੀਆਂ, ਤੇ ਅੱਜ ਅਸੀਂ ਉਸ ਸਮੇਂ 'ਚ ਇਹਨਾਂ ਜਿਹੜੀਆਂ ਮੰਗਾਂ ਸਾਡੀਆਂ ਉਹਨਾਂ ਨੂੰ ਪ੍ਰਚਾਰ ਰਹੇ ਹਾਂ, ਲੋਕਾਂ 'ਚ ਲੈ ਕੇ ਜਾ ਰਹੇ ਹਾਂ ਕਿ ਹੱਲਾ ਸਾਡੇ ਤੇ ਜਿਹੜਾ ਫਿਰ ਦੁਬਾਰਾ ਸਾਮਰਾਜੀ ਹੱਲਾ ਬੋਲ ਦਿੱਤਾ, ਇਹਦੇ ਖਿਲਾਫ ਲੜਨ ਦੀ ਲੋੜ ਆ। ਤੇ ਇਹਦੇ ਖਿਲਾਫ ਕੱਲਾ ਕੋਈ ਤਬਕਾ, ਵੱਖ-ਵੱਖ ਤਬਕਿਆਂ ਦੇ ਅੰਦਰ ਅਸੀਂ ਵੰਡੇ ਪਏ ਆ, ਕੱਲਾ ਕੋਈ ਤਬਕਾ ਇਹਨਾਂ ਨੀਤੀਆਂ ਨੂੰ ਮੋੜਾ ਦੇਣ ਦੇ ਸਮਰੱਥ ਨਹੀਂਗਾ। ਇਸ ਕਰਕੇ ਅੱਜ ਲੋੜ ਆ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਕਿ ਸਮੁੱਚੇ ਤਬਕਿਆਂ ਦੇ ਲੋਕਾਂ ਨੂੰ, ਲੜਨ ਵਾਲੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਤੇ
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਹਰ ਵਾਰ ਮਜ਼ਦੂਰ ਦਿਵਸ ਮਨਾਉਂਦੇ ਜੇ, ਸਰਕਾਰ ਵੱਲੋਂ ਵੀ ਛੁੱਟੀ ਕੀਤੀ ਜਾਂਦੀ ਆ, ਪਰ ਅਸੀਂ ਕਦੀ ਵੇਖਿਆ ਨਹੀਂਗਾ ਵੀ ਜਿਹੜਾ ਮਜ਼ਦੂਰ ਤਬਕਾ ਵਾ, ਅੱਜ ਲੇਬਰ ਵਾਲਾ, ਦਿਹਾੜੀਦਾਰ ਜਾਂ ਕਾਮੇ ਕੋ ਰਿਕਸ਼ੇ ਵਾਲੇ, ਉਹ ਕਦੀ ਤੁਹਾਡੇ ਸੰਘਰਸ਼ 'ਚ, ਕਦੀ ਪ੍ਰੋਗਰਾਮ 'ਚ ਕਦੀ ਸ਼ਾਮਲ ਹੁੰਦੇ ਵੇਖੇ ਨਹੀਂ। ਕਾਰਨ ਕੀ ਤੁਸੀਂ ਨਾਲ ਲੈ ਕੇ ਨਹੀਂ ਚੱਲਦੇ ਉਹਨਾਂ ਨੂੰ ਜਾਂ ਤੁਹਾਡਾ ਸਾਥ ਨਹੀਂ ਦਿੰਦੇ?
ਗੱਲ ਇਸ ਤਰ੍ਹਾਂ ਜੀ ਕਿ ਜਿਸ ਤਰ੍ਹਾਂ ਜਿਹੜੇ ਵੱਖ-ਵੱਖ, ਕੋਈ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਕੋਈ ਰਿਕਸ਼ੇ ਵਾਲੇ ਆ, ਕੋਈ ਦਿਹਾੜੀ ਵਾਲੇ ਆ, ਕੋਈ ਖੇਤ ਮਜ਼ਦੂਰ ਆ, ਕਿ ਜਿੰਨਾ ਚਿਰ ਕੋਈ ਲੋਕ ਜਥੇਬੰਦ ਨਹੀਂਗਾ, ਉਹਦੀ ਕੋਈ ਜਥੇਬੰਦੀ ਨਹੀਂਗੀ, ਉਹਦੀ ਕੋਈ ਸੋਝੀ ਨਹੀਂ ਇਸ ਗੱਲ ਦੀ, ਓਨਾ ਚਿਰ ਉਹ ਲੜਾਈ ਦੇ ਮੈਦਾਨ 'ਚ ਨਹੀਂ ਆਉਂਦਾ। ਲੋੜ ਆ ਕਿ ਉਹਨਾਂ ਨੂੰ ਜਥੇਬੰਦ ਹੋਣ ਦੀ, ਤੇ ਜਥੇਬੰਦੀ ਇੱਕ ਕੰਮ ਕਰਦੀ ਆ ਕਿ ਉਹਨਾਂ ਦੀ ਸੋਝੀ ਦੇ ਵਿੱਚ ਵਾਧਾ ਕਰਕੇ ਉਹਨਾਂ ਨੂੰ ਸਰਕਾਰ ਦੀਆਂ ਨੀਤੀਆਂ ਤੋਂ ਜਾਣੂ ਕਰਾਉਂਦੀ ਆ ਉਹਨਾਂ ਖਿਲਾਫ।
ਨਹੀਂ ਨਹੀਂ, ਉਹ ਜਾਗਰੂਕ ਤੇ ਤੁਸੀਂ ਕਰਨਾ ਨਾ, ਤੁਹਾਡੀ ਜਥੇਬੰਦੀ ਆ, ਕਿਉਂਕਿ ਇੱਕ ਰਿਕਸ਼ੇ ਵਾਲੇ ਉਹਦੇ ਕੋਈ ਜਥੇਬੰਦੀ ਨਹੀਂ, ਇੱਕ ਦਿਹਾੜੀਦਾਰ ਆ ਜਾਂ ਕੋਈ ਸੇਬ ਕਰਦਾ ਜਾਂ ਕਿਸੇ ਤਰ੍ਹਾਂ ਵੀ ਦਿਹਾੜੀਦਾਰ ਬੰਦਾ, ਉਹਦੀ ਕੋਈ ਜਥੇਬੰਦੀ ਨਹੀਂ। ਜਥੇਬੰਦੀ ਤੇ ਇੱਕ ਤੁਹਾਡੀ ਆ, ਇੱਕ ਮੁਲਾਜ਼ਮ ਤਬਕੇ ਦੀ, ਕਿਉਂਕਿ ਤੁਸੀਂ ਕਿਹਾ ਵੀ ਅਸੀਂ ਵੀ ਦਿਹਾੜੀਦਾਰ ਆ, ਪਰ ਤੁਹਾਡਾ ਫਰਜ਼ ਬਣਦਾ ਨਾ ਲਾਮਬੰਦ ਕਰੀਏ ਉਹਨਾਂ ਨੂੰ, ਜਾਗਰੂਕ ਕਰੀਏ। ਤੁਸੀਂ ਕੀ ਉਪਰਾਲਾ ਕਰਨੇ ਇਹਦੇ ਵਾਸਤੇ?
ਗੱਲ ਅਸੀਂ ਅਸੀਂ ਆਪਣੀ ਜਿਹੜੇ ਵੱਖ-ਵੱਖ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਤਬਕਿਆਂ ਦੇ ਵਿੱਚ ਵੰਡੇ ਆ, ਅਸੀਂ ਆਪਣੇ ਤਬਕੇ ਦੇ ਅੰਦਰ ਜਥੇਬੰਦ ਹੋ ਕੇ ਤੇ ਆਪਣੇ ਮੁਲਾਜ਼ਮਾਂ ਨੂੰ ਇਸ ਗੱਲ ਬਾਰੇ ਬਾਰੇ ਜਾਗਰੂਕ ਕਰ ਰਹੇ ਆ। ਜਿਹੜੇ ਮਜ਼ਦੂਰ ਆ, ਉਹਨਾਂ ਦੀਆਂ ਖੇਤ ਮਜ਼ਦੂਰਾਂ ਦੀਆਂ ਜਥੇਬੰਦੀਆਂ, ਸਨਅਤੀ ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹ ਆਪਣੇ ਆਪਣੇ ਪੱਧਰ ਤੇ ਉਹ ਵੀ ਆਪਣੇ ਜਿਹੜੇ ਵਰਕਰ ਆ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਪੂਰਾ ਜ਼ੋਰ ਲਾਉਂਦੀਆਂ। ਪਰ ਇਹ ਕਦੀ ਨਹੀਂ ਹੋਇਆ ਕਿ ਸਮੁੱਚੇ ਹੀ ਦੇਸ਼ ਦੇ ਜਿਹੜੇ ਸਮੁੱਚੇ ਪੰਜਾਬ ਦੇ ਲੋਕ ਜਥੇਬੰਦ ਹੋ ਜਾਣ। ਜਥੇਬੰਦੀਆਂ ਇਸ ਰਾਹ ਤੇ ਤੇ ਤੁਰੀਆਂ। ਹੁਣ ਆਪਾਂ ਕਿਸਾਨਾਂ ਦੀ ਗੱਲ ਲੈ ਲੈਂਦੇ ਆ ਕਿ ਕਿੰਨਾ ਘੋਲ ਚੱਲਿਆ ਦਿੱਲੀ ਦੇ ਅੰਦਰ ਤੇਰਾਂ ਮਹੀਨੇ, ਪਰ ਜੇ ਅਸੀਂ ਕਹਿ ਲਈਏ ਕਿ ਪੰਜਾਬ ਦਾ ਸਮੁੱਚਾ ਕਿਸਾਨ ਜਥੇਬੰਦ ਹੋ ਗਿਆ, ਇਹ ਗੱਲ ਵੀ ਜਿਹੜੀ ਆ ਠੀਕ ਸੱਚ ਨਹੀਂ ਗੀ। ਅਜੇ ਵੀ ਬਹੁਤ ਸਾਰਾ ਤਬਕਾ, ਬਹੁਤ ਸਾਰਾ ਕਿਸਾਨ ਵਰਗ ਜਿਹੜਾ ਉਹ ਜਥੇਬੰਦ ਹੋਣ ਵਾਲਾ। ਇਸੇ ਤਰ੍ਹਾਂ ਜਿਹੜੇ ਜਿਹੜੇ ਖੇਤ ਮਜ਼ਦੂਰ ਆ ਉਹ ਜਥੇਬੰਦ ਹੋਣ ਵਾਲੇ ਆ, ਰੇਹੜੀ ਰਿਕਸ਼ੇ ਵਾਲੇ ਆ, ਕੋਈ ਭੱਠਾ ਮਜ਼ਦੂਰ ਆ, ਮੰਡੀਆਂ ਦੇ ਅੰਦਰ ਕੰਮ ਕਰਨ ਵਾਲੀ ਲੇਬਰ ਆ, ਉਹ ਸਮੁੱਚਾ ਵਰਗ ਜਿਹੜਾ ਕੋਈ ਜਥੇਬੰਦ ਨਹੀਂਗਾ। ਇਸ ਕਰਕੇ ਉਹਨਾਂ ਨੂੰ ਪਹਿਲਾਂ ਉਹਦੇ ਜਥੇਬੰਦ ਹੋਣਾ ਪਊਗਾ, ਜਥੇਬੰਦ ਹੋ ਕੇ ਫੇਰ ਹੀ ਉਹ ਅਗਰ ਆਪਣੀ ਉਹਨਾਂ ਦੀ ਸੋਝੀ 'ਚ ਵਾਧਾ ਹੋ ਸਕਦਾ।
ਇੱਕ ਪਾਸੇ ਤੇ ਪੰਜਾਬ ਸਰਕਾਰ ਇਹ ਮਜ਼ਦੂਰ ਡੇ ਮਨਾਉਣ ਡਈ ਹੈ, ਛੁੱਟੀ ਕਰ ਰਹੀ ਆ, ਦੂਜੇ ਬੰਨੇ ਇਹ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਬਾਰਾਂ ਘੰਟੇ ਕੰਮ ਆ, ਇਹ ਸਰਕਾਰ ਦੀ ਦੋਹਰੀ ਨੀਤੀ ਨਹੀਂ ਗੀ?
ਸਰਕਾਰ ਵੇਖੋ ਲੋਕਾਂ ਨੂੰ ਭੁਲੇਖਾ ਪਾ ਕੇ ਆਈ ਸੀ ਬਦਲਾਅ ਦੇ ਨਾਂ ਤੇ, ਉਹਨਾਂ ਨੇ ਉਹਦਾ ਜਿਹੜਾ ਸ਼ਹੀਦਾਂ ਦਾ ਜਿਹੜਾ ਸੀ ਉਹ ਉਹਨਾਂ ਨੂੰ ਵਰਤਿਆ ਗਿਆ ਉਹਦੇ ਵਿੱਚ ਕਿ ਸ਼ਹੀਦਾਂ ਦੀ ਪਾਰਟੀ ਆ। ਇਸ ਕਰਕੇ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਉਹੋ ਹੀ ਆ ਜਿਹੜੀਆਂ ਉੱਤੋਂ ਲਾਗੂ ਕੀਤੀਆਂ ਜਾਂਦੀਆਂ ਕੇਂਦਰ ਦੀ ਸਰਕਾਰ ਵੱਲੋਂ, ਉਹੋ ਹੀ ਪੰਜਾਬ ਸਰਕਾਰ ਵੱਲੋਂ ਥੱਲੇ ਹੇਠਾਂ ਲਾਗੂ ਕੀਤੀਆਂ ਜਾ ਰਹੀਆਂ, ਭਾਵੇਂ ਉਹ ਕਿਸੇ ਵੀ ਰੰਗ ਦੀ ਸਰਕਾਰ ਆਵੇ, ਭਾਵੇਂ ਅਕਾਲੀ ਆਏ ਆ, ਕਾਂਗਰਸੀ ਆਏ ਆ, ਆ ਆਪ ਵਾਲੇ ਆ ਜਾਂ ਬੀਜੇਪੀ ਵਾਲੇ ਜਿਹੜੇ ਸੁਪਨਾ ਵੇਖ ਰਹੇ ਪੰਜਾਬ 'ਚ ਆਉਣ ਦਾ, ਭਾਵੇਂ ਜਿਹੜੀ ਮਰਜ਼ੀ ਸਿਆਸੀ ਪਾਰਟੀ ਆ ਜੇ, ਉਹਨਾਂ ਨੇ ਨੀਤੀਆਂ ਉਹ ਲਾਗੂ ਕਰਨੀਆਂ ਜਿਹੜੀਆਂ ਸਾਮਰਾਜੀ ਦੇਸ਼ਾਂ ਵੱਲੋਂ ਘੜੀਆਂ ਜਾਂਦੀਆਂ।
ਕਿਉਂਕਿ ਜਿਹੜਾ ਮਜ਼ਦੂਰ ਤਬਕਾ ਵਾ, ਭਾਵੇਂ ਮਜ਼ਦੂਰ ਦਿਵਸ ਆ, ਛੁੱਟੀ ਦਾ ਐਲਾਨ ਆ, ਪਰ ਜਿਹੜੇ ਮਜ਼ਦੂਰ ਨੇ ਉਹ ਮਜਬੂਰ ਨੇ, ਕਿਉਂਕਿ ਜੇ ਦਿਹਾੜੀ ਤੇ ਨਾ ਜਾਣਗੇ, ਕੋਈ ਆਪਣਾ ਦਿਹਾੜੀ ਦੱਪਾ ਨਾ ਕਰਨਗੇ, ਉਹਨਾਂ ਦਾ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਔਖਾ। ਮੁਲਾਜ਼ਮ ਤਬਕਾ ਚਲੋ ਛੁੱਟੀ ਉਹਨਾਂ ਨੂੰ ਹੋ ਗਈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਸਰਕਾਰ ਨੂੰ ਸੋਚਣਾ ਚਾਹੀਦਾ ਕੁਝ?
ਸਰਕਾਰ ਨੂੰ ਬਿਲਕੁਲ ਚਾਹੀਦਾ, ਜੇ ਜੇ ਸਰਕਾਰ ਵਾਕਿਆ ਸੱਚੀਓ ਮਜ਼ਦੂਰ ਪੱਖੀ ਆ, ਉਹ ਕਹਿੰਦੇ ਕਿ ਅਸੀਂ ਆਮ ਘਰਾਂ ਦੇ ਬੱਚੇ ਆ, ਜੇ ਵਾਕਿਆ ਹੀ ਉਹ ਉਹਨਾਂ ਦੇ ਪੱਖੀ ਆ ਤੇ ਫਿਰ ਅੱਜ ਉਹਨਾਂ ਨੂੰ ਪੇਡ ਛੁੱਟੀ ਕਰਨੀ ਚਾਹੀਦੀ ਸੀ ਕਿ ਸਰਕਾਰ ਵੱਲੋਂ ਉਹਨਾਂ ਨੂੰ ਅੱਜ ਦੀ ਦਿਹਾੜੀ ਦੇ ਕੇ ਛੁੱਟੀ ਕਰਾਈ।
ਓਕੇ।
ਕਰਨਾ ਚਾਹੀਦਾ, ਭਾਵੇਂ ਅਕਾਲੀਆਂ ਹੋਵੇ, ਭਾਵੇਂ ਆਪ ਵਾਲੇ ਹੋਣ, ਭਾਵੇਂ ਕਾਂਗਰਸ ਦੇ, ਭਾਵੇਂ ਭਾਜਪਾ ਦੇ, ਸਵਾਲ ਸਾਰਿਆਂ ਦੇ ਅੱਗੇ ਰੱਖਣੇ ਚਾਹੀਦੇ ਆ।
ਮੈਂ ਜੀ ਮਲਕੀਤ ਸਿੰਘ ਸੈਂਸਰਾ, ਸੂਬਾ ਆਗੂ ਟੈਕਨੀਕਲ ਸਰਵਿਸ ਯੂਨੀਅਨ ਪੰਜਾਬ। ਅੱਜ ਅਸੀਂ ਪੂਰੇ ਸੰਸਾਰ ਦੇ ਅੰਦਰ ਜਿੱਥੇ ਮਜ਼ਦੂਰ ਦਿਹਾ- ਦਿਹਾੜਾ ਮਨਾਇਆ ਜਾ ਰਿਹਾ, ਕਿਉਂਕਿ ਸ਼ਿਕਾਗੋ ਦੇ ਸ਼ਹੀਦਾਂ ਨੇ ਅਠਾਰਾਂ ਸੌ ਛਿਆਸੀ ਦੇ ਅੰਦਰ ਇੱਕ ਲੜਾਈ ਦੇ ਕੇ, ਆਪਣਾ ਖੂਨ ਦੇ ਕੇ, ਝੰ- ਝੰਡੇ ਦਾ ਰੰਗ ਲਾਲ ਕਰਕੇ, ਤਿੱਖਾ ਸੰਘਰਸ਼ ਦੇ ਕੇ ਤੇ ਮਜ਼ਦੂਰਾਂ ਵਾਸਤੇ ਇੱਕ ਲੜਾਈ ਲੜੀ, ਜਿਹਦੇ ਅੰਦਰ ਅੱਠ ਘੰਟੇ ਕੰਮ ਦਿਹਾੜੀ ਦਾ ਜਿਹੜਾ ਕਾਨੂੰਨ ਉਹ ਪੂਰੇ ਸੰਸਾਰ ਦੇ ਅੰਦਰ ਲਾਗੂ ਕਰਾਇਆ।
ਤੇ ਜੋ ਨੀਤੀਆਂ ਮੋਦੀ ਨੇ ਲਾਗੂ ਕੀਤੀਆਂ, ਉਹ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਜਾਂ ਮੁਲਾਜ਼ਮ ਵਿਰੋਧੀ, ਉਹਨਾਂ ਤੇ ਇਹਨਾਂ ਦਾ ਘਿਰਾਓ ਵੀ ਕਰਨਾ ਚਾਹੀਦਾ ਭਾਜਪਾ ਦਾ। ਹੁਣ ਅਗਲੇ ਬੁਲਾਰੇ ਸਾਡੇ ਸੀਨੀਅਰ ਟੈਕਨੀਕਲ ਸਰਵਿਸ ਦੇ ਆਗੂ ਸਾਥੀ ਕੁੰਦਨ ਲਾਲ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਵਿਚਾਰ ਰੱਖਣ।
ਉਹਦੇ ਸਬੰਧ ਦੇ ਵਿੱਚ ਅਠਾਰਾਂ ਸੌ ਨੱਬੇ ਦੇ ਅੰਦਰ ਉਹਨਾਂ ਨੇ, ਮਜ਼ਦੂਰਾਂ ਨੇ ਫੈਸਲਾ ਕੀਤਾ, ਉੱਥੋਂ ਦੀ ਲੀਡਰਸ਼ਿਪ ਨੇ, ਕਿ ਅਸੀਂ ਕੁੱਲ ਸੰਸਾਰ ਦੇ ਅੰਦਰ ਮਜ਼ਦੂਰ ਡੇ ਜਿਹੜਾ ਉਹ ਇੱਕ ਮਈ ਨੂੰ ਜਿਹੜਾ ਮਨਾਇਆ ਕਰਾਂਗੇ। ਉਹਦੇ ਤਹਿਤ ਹੀ ਅਸੀਂ ਅੱਜ ਜਿਹੜਾ ਆ ਉਹ ਦਿਨ ਮਨਾ ਰਹੇ ਆ। ਤੇ ਅੱਜ ਦੇ ਹਾਕਮ ਜਿਹੜੇ ਆ ਸਾਡੇ, ਕਿਉਂਕਿ ਜਦੋਂ ਜਦੋਂ ਇਹ ਲੜਾਈ ਦਿੱਤੀ ਗਈ ਸੀ, ਉਦੋਂ ਵੀ ਜਿਹੜਾ ਸਾਮਰਾਜ ਸੀ, ਸਾਮਰਾਜੀ ਮੁਲਕ ਸੀ, ਉਹਨਾਂ ਦੇ ਅੰਦਰ ਲਗਾਤਾਰ ਕਿਰਤੀਆਂ ਦੀ ਵੀਹ ਵੀਹ ਘੰਟੇ, ਅਠਾਰਾਂ ਅਠਾਰਾਂ ਘੰਟੇ ਕੰਮ ਕਰਾਇਆ ਜਾਂਦਾ ਸੀ, ਬੰਧੂਆ ਮਜ਼ਦੂਰ ਬਣਾਏ ਗਏ ਸੀ ਤੇ ਉਹ ਸੰਘਰਸ਼ ਲੜ ਕੇ ਤੇ ਉਹਨਾਂ ਨੇ ਇਹ ਪ੍ਰਾਪਤੀਆਂ ਕੀਤੀਆਂ। ਤੇ ਅੱਜ ਦੇ ਹਾਕਮ ਸਾਡੇ ਜਿਹੜੇ ਆ, ਉਹ ਫਿਰ ਮੁੜ ਉਹ ਸੰਸਾਰ ਬੈਂਕ ਦੀ ਅਗ- ਅ, ਅਗਵਾਈ ਦੇ ਨਾਲ, ਉਹਦੇ ਫੈਸਲਿਆਂ ਦੇ ਨਾਲ ਤੇ ਡਬਲਯੂ ਟੀ ਓ ਦੇ ਫੈਸਲਿਆਂ ਦੇ ਨਾਲ ਪੂਰੇ ਭਾਰਤ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਇਹ ਕਿਰਤ ਕਾਨੂੰਨ ਜਿਹੜੇ ਆ ਉਹਦੇ ਤਬਦੀਲੀਆਂ ਕੀਤੀਆਂ ਜਾ ਰਹੀਆਂ। ਕਿਰਤੀਆਂ ਦੇ ਉੱਤੇ ਜਿਹੜਾ ਹੁਣ ਪਿਛਲੇ ਸਾਲ ਹੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਆ ਕਿ ਅਸੀਂ ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਵਾਲੀ ਸਰਕਾਰ ਆ, ਉਹਨਾਂ ਪਿਛਲੇ ਸਾਲ ਹੀ ਸਤੰਬਰ ਦੇ ਅੰਦਰ ਇਹ ਫੈਸਲਾ ਕਰ ਦਿੱਤਾ, ਇੱਕ ਨੋਟੀਫਿਕੇਸ਼ਨ ਕਰ ਦਿੱਤਾ ਕਿ ਜਿਹੜੇ ਕਾਮੇ ਆ ਪੰਜਾਬ ਦੇ ਅੰਦਰ, ਉਹ ਸਰਕਾਰੀ ਦਾਇਰਿਆਂ ਜਾਂ ਪ੍ਰਾਈਵੇਟ ਦਾਇਰਿਆਂ 'ਚ, ਉਹ ਜਿਹੜੇ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਕੰਮ ਕਰਨਗੇ। ਉਹਨਾਂ ਨੋਟੀਫਿਕੇਸ਼ਨ ਕਰਕੇ ਇਹ ਸਾਬਤ ਕਰ ਦਿੱਤਾ ਕਿ ਲੋਕ ਵਿਰੋਧੀ ਉਹ ਸਰਕਾਰ ਆ। ਇਸੇ ਤਰ੍ਹਾਂ ਹੀ ਜਿਹੜੀ ਆ ਕਿ ਭਾਰਤ ਦੀ ਸਰਕਾਰ ਤੇ ਬਿਜਲੀ ਬੋਰਡ ਦੇ ਅੰਦਰ ਵੀ ਉਹਦਾ ਨੋਟੀਫਿਕੇਸ਼ਨ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਤਿੱਖਾ ਸੰਘਰਸ਼ ਲੜਨਾ ਆ, ਕਿਉਂਕਿ ਬਾਰਾਂ ਘੰਟੇ ਦੀ ਕੰਮ ਦਿਹਾੜੀ ਜਿਹੜੀ ਆ, ਉਹ ਜਿੱਥੇ ਰੁਜ਼ਗਾਰ ਦਾ ਉਜਾੜਾ, ਉੱਥੇ ਕਾਮਿਆਂ ਦੇ ਉੱਤੇ ਵੱਡਾ ਬੋਝ ਤੇ ਜਿਹੜੇ ਲੋਕਾਂ ਨੂੰ ਮੈਡੀਕਲ ਤੌਰ ਤੇ ਜਿਹੜੇ ਹੱਕ ਹਕੂਕ ਮਿਲੇ ਆ ਜਾਂ ਉਹ ਸਾਡੇ ਹੱਕ ਹੱਕ ਮਈ ਦੇ ਦਿਵਸ ਦੇ ਪ੍ਰਾਪਤ ਕਰਕੇ ਦਿੱਤੇ ਆ, ਉਹਨਾਂ ਦੇ ਉੱਤੇ ਜਿਹੜੀ ਉਹ ਵੱਡੀ ਸੱਟ ਮਾਰੀ ਆ। ਤੇ ਇੱਥੇ ਸੰਘਰਸ਼ ਆਪਾਂ ਸਾਰੇ, ਮੈਂ ਇਥੋਂ ਦੇ ਕਿਰਤੀ ਲੋਕਾਂ ਨੂੰ, ਮਜ਼ਦੂਰ ਤੇ ਕਿਸਾਨਾਂ ਤੇ ਹੋਰ ਸਨਅਤੀ ਕਾਮਿਆਂ ਨੂੰ ਅਪੀਲ ਕਰਦਾ ਕਿ ਉਹ ਤਿੱਖੇ ਸੰਘਰਸ਼ ਲੜਨ ਤੇ ਸਰਕਾਰਾਂ ਦੇ ਖਿਲਾਫ ਜਿਹੜੇ ਸਾਡੇ ਮਈ ਦਿਵਸ ਦੇ ਸ਼ਹੀਦਾਂ ਨੂੰ ਇਹੀ ਸਾਡੀ ਸ਼ਰਧਾਂਜਲੀ ਹੋਊਗੀ। ਧੰਨਵਾਦ।
ਦੀ ਗੱਲ ਕਰਦੇ ਆ।